ਇੱਥੇ ਆ ਬੈਠੇ ਬੰਦੇ ਆ ਦੇਖੋ ਜੀ ਬਾਹਰੋਂ ਆ ਕੇ ਗੁੰਡਾਗਰਦੀ ਕਰਦੇ ਗੁੰਡਾਗਰਦੀ ਇੱਥੇ ਆ ਕੇ ਬਾਹਰੋਂ ਆ ਕੇ ਬੰਦੇ ਬੈਠੇ ਜਾਰੇ ਇਹਨਾਂ ਦਾ ਮਤਲਬ ਕੋਈ ਨਹੀਂ 8 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਬਾਹਰੋਂ ਲੱਭਦਾ ਇੱਥੇ ਹਲਕੇ ਰਹਿ ਨਹੀਂ ਸਕਦਾ ਇਹ ਕੋ ਬੀਬੀ ਜੀ ਪਰੇ ਚਲੇ ਗਏ ਆ ਔਰ ਬੜੀ ਸ਼ਰਮ ਵਾਲੀ ਗੱਲ ਆ ਆ ਆਮ ਆਰਵੀ ਪਾਰਟੀ ਵਾਲੀ ਆਪੀ ਹਾਰ ਨੂੰ ਵੇਖਦੇ ਹੋਏ ਆ ਬਾਹਰੋਂ ਬੰਦੇ ਲੈ ਕੇ ਪਿੰਡ ਦਾ ਬੰਦਾ ਹੀ ਕੋਈ ਲੱਭਾ ਇਹਨਾਂ ਨੂੰ ਦੱਸੋ ਵੀ ਦੱਸੋ ਵੀ ਆਮ ਆਰਵੀ ਪਾਰਟੀ ਮਰਦਾਬਾਦ ਆਹ ਮੇਰੀ ਪਾਰਟੀ ਮਰਦਾਬਾ ਗੁੰਡਾ ਕਰਦੀ ਨਹੀਂ ਚੱਲਣ ਦੇਾਂਗੇ ਗੁੰਡਾ ਕਰਦੀ ਨਹੀਂ ਚੱਲਣ ਦੇਾਂਗੇ ਪਰ ਭਰਾ ਜਿਹੜੇ ਬਦਵਾਸ਼ੀ ਕਰਦੇ ਅਸੀਂ ਨਹੀਂ ਚੱਲਣ ਦੇਣੀ ਦੇਖੋ ਤੁਸੀਂ ਇੱਥੇ ਕਿਹਦਾ ਮਤਲਬ ਕਿ ਇੱਥੇ ਬਹਿਣ ਦਾ ਜਦ ਤੁਸੀਂ ਪਿੰਡ ਦੇ ਨਹੀਂ ਤੁਹਾਡੀ ਵੋਟ ਨਹੀਂ ਚੌਥੇ ਬੰਦੇ ਤੋਂ ਆ ਗਏ ਆ ਹਲਕਾ ਵੀ ਨਹੀਂ ਹਲਕਾ ਵੀ ਤੁਹਾਡਾ ਹੈ ਨਹੀਂ ਕੁਝ ਲੈਣੇ ਦੇਣੇ ਤੁਸੀਂ ਇੱਥੇ ਕਰ ਸਾਡੇ ਪਿੰਡ ਵਾਲੇ ਬਹਿਣ ਇੱਥੇ ਆ ਗਏ ਸਾਰੇ ਪਿੰਡ ਦੇ ਬੰਦੇ ਖੜੇ ਆ ਸਾਰੇ ਪਿੰਡ ਦੇ ਬੰਦੇ ਸਾਰੇ ਪਿੰਡ ਦੇ ਬੰਦੇ ਖੜੇ ਆ ਔਰ ਇੱਥੇ ਸਾਰੀਆਂ ਪਾਰਟੀਆਂ ਖੜੀਆਂ ਆ ਹਾਂ ਜੀ ਮਲਸੀਆਂ ਜੀ ਆਕਲ ਬੂਥ ਹੈ ਸਾਡੇ ਇੱਥੇ ਆ ਬੈਠੇ ਬੰਦੇ ਆ ਦੇਖੋ ਜੀ ਬਾਹਰੋਂ ਆ ਕੇ ਗੁੰਡਾਗਰਦੀ ਕਰਦੇ ਗੁੰਡਾਗਰਦੀ ਇੱਥੇ ਆ ਕੇ ਬਾਰੋਂ ਆ ਕੇ ਬੰਦੇ ਬੈਠੇ ਜਾ ਰਹੇ ਇਹਨਾਂ ਦਾ ਮਤਲਬ ਕੋਈ ਨਹੀਂ 8 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਬਾਹਰ ਲੋ ਬੰਦਾ ਇੱਥੇ ਹਲਕੇ ਨਹੀਂ ਸਕਦਾ ਇਹ ਕੋ ਬੀਬੀ ਜੀ ਪਰੇ ਚਲ ਗਏ ਆ ਔਰ ਬੜੀ ਸ਼ਰਮ ਵਾਲੀ ਗੱਲ ਆ ਆ ਆਪ ਆ ਮਾਰੀ ਪਾਰਟੀ ਵਾਲੀ ਆ ਵੀ ਹਾਰ ਨੂੰ ਵੇਖਦੇ ਹੋਏ ਆ ਬਾਰੋਂ ਬੰਦੇ ਲੈ ਕੇ ਪਿੰਡ ਦਾ ਬੰਦਾ ਹੀ ਕੋਈ ਨਹੀਂ ਲੱਭਾ ਇਹਨਾਂ ਨੂੰ ਜੁੱਤੀ ਫੇਰੀਏ ਜੁੱਤੀ ਪਪ ਪਪ ਬੋਲਦੇ ਨੇ ਕਿਹਾ ਪੁਲਸ ਆ ਲੈਂਦੇ ਪੁਲਸ ਆਪਾਂ ਨਹੀਂ ਫੇਰਨੀ ਆਪਾਂ ਕੁਝ ਨਹੀਂ ਕਰਨਾ ਆਪਣੇ ਭਰਾ ਆ ਪਰ ਭਰਾ ਜਿਹੜੇ ਬਦਵਾਸ਼ੀ ਕਰਦੇ ਅਸੀਂ ਨਹੀਂ ਚੱਲਣ ਦੇਣੀ ਦੇਖੋ ਤੁਸੀਂ ਇੱਥੇ ਦਾ ਮਤਲਬ ਕੀ ਇੱਥੇ ਬੈਠਣ ਦਾ ਜਾ ਤੁਸੀਂ ਪਿੰਡ ਦੇ ਨਹੀਂ ਤੁਹਾਡੀ ਵੋਟ ਨਹੀਂ ਚੌਥੇ ਬੰਦੇ ਤੋਂ ਆ ਗਏ ਹਲਕਾ ਵੀ ਨਹੀਂ ਹਲਕਾ ਵੀ ਤੁਹਾਡਾ ਹੈ ਨਹੀਂ ਕੁਝ ਲੈਣੇ ਦੇਣੇ ਤੁਸੀਂ ਇੱਥੇ ਕਰ ਲੈ ਸਾਡੇ ਪਿੰਡ ਵਾਲੇ ਬਹਿਣ ਇੱਥੇ ਆ ਗਏ ਪਿੰਡ ਵਾਲੇ ਬਹਿਣ ਦੱਸੋ ਬਈ ਦੱਸੋ ਵੀ ਸਾਹਿਬ ਜੀ ਇਹ ਪਿੰਡ ਵਾਲੇ ਆਪਣੇ ਇੱਕ ਬੰਦਾ ਨੂੰ ਪਿੰਡ ਦਾ ਹੈਗਾ ਇੱਕ ਬੰਦੇ ਨੂੰ ਯਾਰ ਚਲੇ ਜਾਓਗੇ ਤੁਸੀਂ ਕਿਧਰ ਜਾਣਾ ਤੁਸੀਂ ਤੂੰ ਦੱਸ ਇੱਕ ਬੰਦਾ ਹੈਗਾ ਪਿੰਡ ਦਾ ਨਹੀਂ ਨਹੀਂ ਤੁਸੀਂ ਪਿੰਡ ਵਾਲੇ ਬਹਿ ਸਕਦੇ ਆ ਸਾਰੇ ਬੈਠੋ ਭਾਈਚਾਰਾ ਆਪਣਾ ਇਹ ਅੰਮਰ ਭਾਈਚਾਰਾ ਖਰਾਬ ਕਰਦਾ ਜੇ ਇਹਨੂੰ ਦੁੱਤੀ ਫੇਰੀਏ ਫੇਕੀ ਹੋ ਜੂ ਦੱਸੋ ਆ ਸਾਰੇ ਸਾਡੇ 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 ਮੋਹ ਪਰ ਬੰਦੇ ਖੜੇ ਆ ਆ ਸਾਰੇ ਪਿੰਡ ਦੇ ਬੰਦੇ ਖੜੇ ਆ ਸਾਰੇ ਪਿੰਡ ਦੇ ਬੰਦੇ ਸਾਰੇ ਪਿੰਡ ਦੇ ਬੰਦੇ ਖੜੇ ਆ ਔਰ ਇੱਥੇ ਸਾਰੀਆਂ ਪਾਰਟੀਆਂ ਖੜੀਆਂ ਆ ਆ ਕਰਨੂਰੀ ਕਾਲੀ ਦਲ ਤੋਂ ਆ ਕਾਂਗਰਸ ਤੋਂ ਤੁਸੀਂ ਆ ਆ ਸਾਧੂ ਹੈਗਾ ਸਾਡਾ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਦਾ ਮਤਲਬ ਕੀ ਇੱਥੇ ਬਹਿਣ ਦਾ ਤੁਹਾਡਾ ਮਤਲਬ ਕੀ ਬਾਹਰੋਂ ਆ ਕੇ ਬਹਿਣਾ ਤੁਸੀਂ ਲਿਸ਼ਟਾ ਕਿਤਾ ਸਾਡੇ ਪਿੰਡ ਦੀ ਚੈੱਕ ਕਰ ਰਹੇ ਆ ਤੁਸੀਂ ਉੱਠੇ ਜਾ ਦੱਸੋ ਬੜੇ ਜਾ ਤੁਸੀਂ ਪਿੰਡ ਵਾਲੇ ਦੱਸੋ ਭਾਈ ਦੱਸੋ ਵੀ ਦੱਸੋ ਵੀ ਆਮ ਆਦਮੀ ਪਾਰਟੀ ਮਰਦਾਬਾਦ ਆમારી ਪਾਰਟੀ ਮਰਦਾਬਾ ਗੁੰਡਾ ਕਰਦੀ ਨਹੀਂ ਚੱਲਣ ਦੇਾਂਗੇ ਗੁੰਡਾ ਕਰਦੀ ਨਹੀਂ ਚੱਲਣ ਦੇਾਂਗੇ ਉਹ ਨਾਲੇ ਸਾਡੇ ਆ ਵੇਖੋ ਜੀ ਇਹ ਹੋਰ ਪਿੰਡ ਤੁਹਾਨੂੰ ਦੱਸਣਾ ਚਾਹੀਦਾ ਨਾ ਪਿੰਡ ਵਾਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਪਿੰਡ ਵਾਲੇ ਕਿਉਂ ਦੱਸੋ ਦਿਖਾਵਾਂਗਾ ਹਰ ਕਾਨੂੰਨ ਦਾ ਪਤਾ ਤੁਸੀਂ ਤੇ ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਤੁਹਾਨੂੰ ਪਤਾ ਨਹੀਂ ਇਲੈਕਸ਼ਨ ਕਿਹਨੇ ਕੀ ਹੇਦਿਆ ਤਾਂ ਹੈ ਉਹ ਵੇਖੋ ਜੋ ਭੱਜੇ ਜਾਂਦੇ ਹੁਣ ਆਵਾਰੀ ਪਾਰਟੀ ਦੇ ਗੁੰਡੇ ਉਹ ਭੱਜੇ ਜਾਂਦੇ ਆਵਾਰੀ ਪਾਰਟੀ ਦੇ ਗੁੰਡੇ ਗੱਡੀ ਵੇਖੋ ਗੱਡੀ ਪ੍ਰੈਜ਼ੀਡੈਂਟ ਉਹ ਗੱਡੀ ਗੱਡੀ ਦੇਖੋ ਪ੍ਰੈਜ਼ੀਡੈਂਟ ਉਹ ਵੇਖੋ ਇਹਨਾਂ ਦੀ ਗੱਡੀ ਵੱਡੇ ਬਦਮਾਸ਼ੀ ਕਰਨ ਆਏ ਇੱਥੇ ਹੇ ਇਹ ਹੋਰ ਪੈਣ ਦੇ ਜਾਨ ਇਹਨੂੰ ਫੜ ਫੜ ਲੈ ਇਹਨੂੰ ਇੱਥੇ ਡਾਂਡੇ ਪੋਲਸਟਰ ਬਣਾਉਣਾ ਇਹਨੂੰ ਰੱਖੋ ਇੱਥੇ ਫੜ ਕੇ ਇਹਨੂੰ ਇਹਨੂੰ ਰੱਖੋ ਇੱਕ ਮਿੰਟ ਇਹਨੂੰ ਛੱਡੋ ਤੂੰ ਬੈ ਬਾਉ ਤੈਨੂੰ ਤੂੰ ਆਪਣੀ ਜਵਾਨਤ ਕਰਾ ਕੇ ਜਾਈ ਕਰੋ ਜੀ ਕਰੋ ਰੱਖੋ ਨੰਨਾ ਰੱਖੋ ਇਹਨੂੰ ਰੱਖੋ ਲਾਈਫ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਾਇਲਡ ਵਾਈਲ ਤੁਸੀਂ ਸਾਨੂੰ Amazon Fire TV Daily Hunt تے ای باباتے دیکھ سکدے ہو یو ایس اے کینیڈا آسٹریلیا نیوزیلینڈ تے یورپ دے ہر بڑے IPTV پلیٹ فارم تے دیکھ سکدے ہو رونے جپے توں دور تے مدے دے نیڑے لائیو پنجابی ٹی وی